ਜਿਹੜਾ ਬਿੱਟੂ ਗੱਲਾਂ ਕਰਦਾ, ਜੇ ਉਹਨੇ ਬੰਦ ਨਾ ਕੀਤੀਆਂ ਤਾਂ ਅਸੀਂ ਇਹ ਮੰਗ ਕਰਾਂਗੇ ਕਿ ਬੇਅੰਤ ਸਿੰਘ ਦੀ ਸਮਾਧੀ, ਕਿਉਂਕਿ ਕਾਤਲਾਂ ਢਾਇਆ ਜਾਵੇ ਤੇ ਉੱਥੇ ਸਿੰਘਾਂ ਦੀਆਂ ਸਮਾਧੀਆਂ ਬਣਾਈਆਂ ਜਾਣ। ਚੇਤਾਵਨੀ ਦਿੰਦੇ ਹਾਂ ਕਿ ਉਹ ਆਪਦੀ ਜ਼ੁਬਾਨ ਨੂੰ ਮਾੜਾ ਜਿਹਾ ਬੰਦ ਕਰੇ। ਕਰੀ ਆ ਜਿਹੜਾ ਬਿੱਟੂ ਗੱਲਾਂ ਕਰਦਾ, ਜੇ ਉਹਨੇ ਬੰਦ ਨਾ ਕੀਤੀਆਂ ਤਾਂ ਅਸੀਂ ਇਹ ਮੰਗ ਕਰਾਂਗੇ ਕਿ ਬੇਅੰਤ ਸਿੰਘ ਦੀ ਸਮਾਧੀ, ਕਿਉਂਕਿ ਕਾਤਲਾਂ ਢਾਇਆ ਜਾਵੇ ਤੇ ਉੱਥੇ ਸਿੰਘਾਂ ਦੀਆਂ ਸਮਾਧੀਆਂ ਬਣਾਈਆਂ ਜਾਣ। ਉਹਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਉਹ ਆਪਦੀ ਜ਼ੁਬਾਨ ਨੂੰ ਮਾੜਾ ਜਿਹਾ ਬੰਦ ਕਰੇ।
ਰਾਣਾ ਸਾਹਿਬ, ਇੱਕ ਹਾਈ ਕੋਰਟ ਦੇ ਵੱਲੋਂ ਬਾਰ-ਬਾਰ ਇੰਸਟਰਕਸ਼ਨਸ ਆ ਰਹੀਆਂ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿ ਮੋਰਚਾ ਜਾਂ ਤਾਂ ਹਟਾਇਆ ਜਾਵੇ ਜਾਂ ਫਿਰ ਥਾਂ ਬਦਲੀ ਜਾਏ। ਜੇ ਕੋਈ ਐਕਸ਼ਨ ਹੁੰਦਾ ਤਾਂ ਫਿਰ ਮੋਰਚੇ ਦਾ ਕੀ ਰਿਐਕਸ਼ਨ ਹੋਏਗਾ?
ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਜੀ। ਅਸੀਂ ਤਾਂ ਉਸ ਕੋਰਟ ਨੂੰ ਕਹਾਂਗੇ, ਬੇਨਤੀ ਕਰਾਂਗੇ, ਜੇ ਸਾਨੂੰ ਇੱਥੇ ਮੋਰਚੇ ਬਾਰੇ ਤੁਸੀਂ ਕਹਿ ਰਹੇ ਹੋ ਉਠਾਓ ਜਾਂ ਪਰੇ ਕਰੋ, ਪਹਿਲਾਂ ਉਹਨਾਂ ਬਾਰੇ ਦੇਖੋ ਵੀ ਜਿਹੜੇ ਤੇਤੀ ਤੇਤੀ ਸਾਲ ਤੋਂ ਜੇਲ੍ਹਾਂ 'ਚ ਅੰਦਰ ਨੇ। ਅਸੀਂ ਕੋਈ ਮੋਰਚਾ ਉੱਦਾਂ ਨਹੀਂ ਲਾਇਆ, ਸੰਗਤ ਦਾ ਜਿਹੜਾ ਸਿਰ ਜਿਹੜਾ ਸੰਗਤ ਬੈਠੀ ਆ, ਜਿਹੜੇ ਬੰਦੇ ਪਰੇਸ਼ਾਨ ਕਿਸੇ ਨੂੰ ਹੋ ਨਹੀਂ ਰਿਹਾ, ਸਾਰਾ ਜਿਹੜਾ ਰਸਤਾ ਚੱਲ ਰਿਹਾ, ਕੋਰਟ ਨੂੰ ਕੋਈ ਪਰੇਸ਼ਾਨੀ ਹੋਣੀ ਨਹੀਂ ਚਾਹੀਦੀ। ਉਹ ਜੇ ਇਸ ਬੰਦੇ ਨੇ ਇਹ ਪਟੀਸ਼ਨ ਪਾਈ ਸੀ ਕਿ ਮੈਨੂੰ ਜਾਣ ਆਉਣ ਦੀ ਪਰੇਸ਼ਾਨੀ, ਉਹ ਤਾਂ ਖਤਮ ਹੋ ਗਈ। ਅਸੀਂ ਮੋਰਚਾ ਲਾਇਆ, ਸਾਡੀਆਂ ਮੰਗਾਂ ਮੰਨ ਲੈਣ, ਬੰਦੀ ਸਿੰਘ ਰਿਹਾ ਕਰ ਦੇਣ, ਗੁਰੂ ਗ੍ਰੰਥ ਸਾਹਿਬ ਦੀ ਸਖਤ ਕਾਨੂੰਨ ਬਣਾ ਦੇਣ, ਜਿਹੜੇ ਉਹਨੇ ਬੇਅਦਬੀ ਕੀਤੀ ਉਹਨੂੰ ਉਹਨੂੰ ਕਟਹਿਰੇ 'ਚ ਲਿਆਉਣ। ਸਾਡਾ ਕੀ, ਅਸੀਂ ਉੱਠ ਕੇ ਉਦੋਂ ਚਲੇ ਜਾਂਗੇ, ਦੂਸਰੇ ਦਿਨ ਚਲੇ ਜਾਂਗੇ, ਅਸੀਂ ਉਦੋਂ ਸਮੇਟ ਦਾਂਗੇ। ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਮੰਨ ਲਵੇ ਸਰਕਾਰ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।